ਯਾਰ ਮੇਰੀ ਗੱਲ ਸੁਣੋ ਆਪਾਂ ਗੇਮ ਖੇਲਦੇ ਆਂ 12 ਬੀਟੀ
ਹੂੰ ਉਹ ਨਹੀਂ ਯਾਰ 12 ਬੀਟੀ ਮੈਂ ਕਿਹੜੇ ਪੈਸੇ ਬਣਨੇ ਆ ਨਾਲੇ ਟਾਈਮ ਖਰਾਬ ਹੋਊਗਾ।
ਹੋਰ ਕਿਆ ਖੇਲੂੰਗਾ?
ਮੈਂ ਕਹਿੰਦਾ ਆਪਾਂ ਸ਼ਰਤ ਲਾ ਕੇ ਗੱਪਾਂ ਮਾਰਦੇ ਆਂ, ਜਿਹਦੀ ਗੱਪ ਸਭ ਤੋਂ ਵੱਡੀ ਹੋਊਗੀ ਉਹਨੂੰ ਆਪਾਂ ਸਾਰੇ ਮਿਲ ਕੇ 1000 ਰੁਪਇਆ ਦਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ, ਇਹ ਠੀਕ ਹੈ।
ਲੈ ਬਈ ਤੇਤੋਂ ਸ਼ੁਰੂ ਕਰਦੇ ਆਂ।
ਗੱਲ ਇਸ ਤਰ੍ਹਾਂ ਏ, ਜਦੋਂ ਆਪਾਂ ਲੰਡਨ ਅਮਰੀਕਾ ਜਾਣਾ ਹੁੰਦਾ ਏ ਨਾ, ਅਸੀਂ ਕਦੇ ਏਅਰਪੋਰਟ ਨਹੀਂ ਜਾਂਦੇ।
ਹਾਂ। ਉਹ ਕਿਉਂ ਬਈ?
ਉਹ ਇਦਾਂ ਏ ਕਿ ਜਦੋਂ ਜਹਾਜ਼ ਸਾਡੇ ਘਰ ਦੇ ਉੱਤੇ ਦੀ ਲੰਘਦਾ ਏ, ਅਸੀਂ ਉੱਥੇ ਨਾ ਪੌੜੀ ਦਾ ਸਵਿੱਚ ਔਨ ਕਰ ਦਿੰਨੇ ਆ।
ਹੂੰ। ਅੱਛਾ।
ਉਹ ਪੌੜੀ ਏ ਜਿਹੜੀ, ਉਹ ਇੰਨੀ ਲੰਬੀ ਹੋਈ ਜਾਂਦੀ, ਲੰਬੀ ਹੋਈ ਜਾਂਦੀ, ਹੋਈ ਜਾਂਦੀ ਹੈ, ਉਹਦੇ ਤੇ ਚੜ ਕੇ ਜਹਾਜ਼ ਦੀ ਟਾਕੀ ਖੋਲੀ ਦੀ ਹੈ, ਉਹਦੇ ਵਿੱਚ ਬੈਠ ਜੀਦਾ ਏ
ਉਹ ਹਾਂ
ਤਾਂ ਹੁਣ ਮੇਰੀ ਗੱਪ ਸੁਣੋ।
ਹਾਂ
ਤੂੰ ਸੁਣਾ।
ਬਾਈ ਅਸੀਂ ਗਏ ਕੱਲ ਰਾਜਸਥਾਨ ਘੁੰਮਣ।
ਅੱਛਾ।
ਕੱਲ ਉੱਥੇ ਇੰਨੀ ਠੰਡ ਪਈ, ਇੰਨੀ ਠੰਡ ਪਈ, ਅਸੀਂ ਰੇਤਾ ਇਕੱਠਾ ਕਰਿਆ ਤੇ ਅੱਗ ਬਾਲੀ, ਉਹ ਅੱਗ ਵੀ ਬਰਫ਼ 'ਚ ਜੰਮ ਗਈ।
ਹੂੰ। ਓਏ ਵੈਸੇ ਆ ਕੋਈ ਬੜੀ ਗੱਪ ਨਹੀਂ ਹੈਗੀ, ਗੱਪ ਤਾਂ ਮੈਂ ਤੁਹਾਨੂੰ ਦੱਸਦਾ। ਇੱਕ ਵਾਰੀ ਰਾਤ ਨੂੰ ਸਾਡੇ ਘਰੇ ਆ ਗਏ 10 ਚੋਰ।
ਅੱਛਾ।
ਓ
ਉਹਨਾਂ ਕੋਲ ਪਿਸਟਲ ਰਫਲਾਂ।
ਓਏ ਹੋਏ, ਅੱਛਾ।
ਮੈਂ ਲਾਈਟ ਬੰਦ ਕਰੀ ਪਿੱਛੇ ਦੀ ਘੁੰਮ ਕੇ ਉਹਨਾਂ ਦੇ ਪਿੱਛੇ ਆ ਗਿਆ।
ਹੈ
ਮੈਂ ਪੂੰਛਾਂ ਤੇ ਫੜ ਫੜ ਕੇ ਐ ਘੁਮਾ ਘੁਮਾ ਕੇ ਆਹ ਅਸਮਾਨ 'ਚ ਸਿੱਟੇ, ਆਹ ਸਿੱਟੇ ਅਸਮਾਨ 'ਚ।
ਅਸਮਾਨ ਦੇ ਵਿੱਚ
ਆਹ ਸਿੱਟੇ ਅਸਮਾਨ 'ਚ। ਉਹ ਹੁਣ ਵੀ ਉੱਪਰ ਹੀ ਐ।
ਆਏ ਨਹੀਂ ਮੁੜ ਕੇ ਬਾਈ?
ਮੁੜ ਕੇ ਆਏ ਨਹੀਂ, ਇੰਨੀ ਉੱਚੇ ਸਿੱਟ ਤੇ ਮੈਂ
ਮੈਂ ਸੁਣਾਨੀ ਹੁਣ ਤੋਂ ਸਭ ਤੋਂ ਵੱਡੀ ਗੱਪ।
ਅੱਛਾ।
ਹੂੰ
ਮੈਂ ਤੇ ਨਿੰਮੋ ਕੱਲ ਦੋਨੋਂ ਗਈਆਂ ਮਾਰਕੀਟ।
ਹੂੰ
ਅਸੀਂ ਸਾਰਾ ਦਿਨ ਇਕੱਠੀਆਂ ਘੁੰਮਦੀਆਂ ਰਹੀਆਂ ਪਰ ਆਪਸ 'ਚ ਕੋਈ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਚੁੱਪ।
ਬਈ ਇਹ ਤੋਂ ਬੜੀ ਗੱਪ ਨਹੀਂ ਹੋ ਸਕਦੀ। ਕੱਢੋ 5-500 ਰੁਪਇਆ ਦੋ ਇਹਨੂੰ।
ਕੱਢੋ ਕੱਢੋ ਭਾਈ
ਲੇਡੀਜ਼ ਕਦੇ ਚੁੱਪੇ ਨਹੀਂ ਰਹਿ ਸਕਦੀ।
ਕਦੇ ਵੀ ਨਹੀਂ ਰਹਿ ਸਕਦੀ ਦੁਨੀਆ ਇੱਧਰ ਤੇ ਉੱਧਰ ਹੋ ਜਾਏਗੀ।
ਹਜ਼ਾਰ ਹਜ਼ਾਰ।